ਅਮਰ, ਮੇਰੀ ਗੱਲ ਸੁਣ, ਸੱਚੀ ਮੈਨੂੰ ਡਰ ਜਿਹਾ ਲੱਗੀ ਜਾਂਦਾ, ਧੋਖਾ ਤਾਂ ਨਹੀਂ ਦਿੰਦਾ? ਦੇਖੀ ਯਾਰ, ਧੋਖਾ ਨਾ ਦੇਈਂ, ਤੇਰੇ ਤੇ ਬਹੁਤ ਵਿਸ਼ਵਾਸ ਕੀਤਾ ਮੈਂ।
ਮੀਆਂ, ਮੈਨੂੰ ਵੀ ਪਤਾ ਹੈ ਵੀ ਤੂੰ ਮੇਰੇ ਤੇ ਭਰੋਸਾ ਕੀਤਾ ਹੈ, ਮੈਂ ਤੇਰਾ ਵਿਸ਼ਵਾਸ ਨਹੀਂ ਤੋੜਦਾ ਹੈਗਾ, ਨਾਲੇ ਮੈਨੂੰ ਪਤਾ ਹੈ।
ਕਮਲਿਆ, ਭਰੋਸਾ ਤਾਂ ਮੈਨੂੰ ਤੇਰੇ ਤੇ ਬਹੁਤ ਆ ਵੀ ਮੈਨੂੰ ਧੋਖਾ ਨਹੀਂ ਦਿੰਦਾ। ਤੇਰੀਆਂ ਗੱਲਾਂ 'ਚ ਤਾਂ ਆ ਗਈ ਮੈਂ, ਪਰ ਸੱਚੀ ਤੂੰ ਮੈਨੂੰ ਧੋਖਾ ਨਾ ਦੇਈਂ।
ਹਾਂ ਸੋਨੀਆ, ਕੀ ਹਾਲ ਨੇ?
ਕਿਵੇਂ ਹੋ?
ਕੀ ਹਾਲ ਨੇ?
ਵਧੀਆ, ਤੁਸੀਂ ਦੱਸੋ?
ਬਾਹਲਾ ਹੀ ਲੇਟ ਕਰਤਾ ਸੋਨੀਆ ਨੇ।
ਮੈਨੂੰ ਪਹਿਲਾਂ ਹੀ ਪਤਾ ਸੀਗਾ, ਮੈਂ ਕਿਹਾ ਬੋਲਣਗੇ ਮੈਂ ਲੇਟ ਹੋ ਗਈ।
ਬੋਲਣਾ ਹੋਰ ਕਰਾਂ ਕੀ?
ਸੌਰੀ।
ਚਲ ਉਹ ਤਾਂ ਠੀਕ ਹੈ, ਰਾਹ ਹੀ ਗਈ ਅੱਜ ਮਿਲਣਾ ਹੈ।
ਹੂੰ, ਤੁਸੀਂ ਬੁਲਾਇਆ ਮੈਂ ਨਾ ਆਵਾਂ?
ਬੜਾ ਔਖਾ, ਬੱਸ ਚ ਕੀਤੀਆਂ ਤੂੰ।
ਅੱਛਾ ਜੀ।
ਹੂੰ।
ਆਈ ਆ ਫਿਰ, ਕਿਸੇ ਕਿਸੇ ਦੇ ਹੱਥ ਨਹੀਂ ਆਉਂਦੀ ਮੈਂ।
ਅੱਛਾ।
ਇਹਦਾ ਖਾਸ ਹੀ ਬੰਦਾ ਜਿਹਦੇ ਹੱਥ ਆ ਗਈ ਮੈਂ, ਉਹ ਵੀ ਤੂੰ।
ਚੱਲ ਗੱਲ ਤਾਂ ਸੁਣ ਮੇਰੀ, ਘਰੇ ਕੀ ਬਹਾਨਾ ਲਾ ਕੇ ਆਈ ਹੈ ਤੂੰ?
ਹਾਂ, ਘਰੇ ਮੈਂ ਕਿਹਾ ਮੈਂ ਆਪਣੀ ਸਹੇਲੀ ਤੋਂ ਕਾਪੀ ਲੈ ਕੇ ਆਉਣੀ ਹੈਗੀ।
ਹੂੰ। ਹੂੰ। ਮੀਆਂ।
ਹਾਂਜੀ। ਮੈਂ ਨਾ ਤੈਨੂੰ ਬਹੁਤ ਪਿਆਰ ਕਰਦੀ ਹਾਂ, ਕਿਤੇ ਮੈਨੂੰ ਧੋਖਾ ਤਾਂ ਨਹੀਂ ਦਿੰਦਾ?
ਪਿਆਰ ਦਾ ਸੋਨੀਆ ਤੈਨੂੰ ਮੈਂ ਬਹੁਤ ਕਰਦਾ, ਪਰ ਤੈਨੂੰ ਧੋਖਾ ਨਹੀਂ ਦਿੰਦਾ ਹੈਗਾ ਮੈਂ। ਤੂੰ ਨਾ ਪਿੱਛੇ ਹਟ ਜੀ, ਜਦੋਂ ਵੀ ਨਾ ਮੈਂ ਤੈਨੂੰ ਸੱਦਿਆ ਕਰੂੰਗਾ, ਬਸ ਤੂੰ ਨਾ ਪਾਣੀ ਵਾਂਗੂ ਆ ਜਾ ਕਰੀਂ, ਪਾਣੀ ਵਾਂਗੂ।
ਹਾਂ ਤਾਂ ਮੈਂ ਜਾਇਆ ਕਰੂੰ, ਪਰ ਉਹਨਾਂ ਮੁੰਡਿਆਂ ਵਾਂਗੂ ਧੋਖਾ ਨਾ ਦੇਈਂ ਮੈਨੂੰ। ਮੈਂ ਤੇਰੇ ਤੇ ਬਹੁਤ ਭਰੋਸਾ ਕੀਤਾ ਵਾ।
ਉਹ ਤਾਂ ਹੀ ਧੋਖਾ ਥੋੜੀ ਦੇਊਂਗਾ ਤੈਨੂੰ ਮੈਂ, ਜਦ ਤੇਰੇ ਨਾਲ ਪਿਆਰ ਹੀ ਕੀਤਾ ਹੈ, ਤੇਰੇ ਨਾਲ ਵਿਆਹ ਵੀ ਕਰਾਉਣਾ ਹੈ, ਕਿਉਂ ਡਰਦੀ ਹੈ ਤੂੰ?
ਸੱਚੀ ਵਿਆਹ ਕਰਾਏਂਗਾ ਮੇਰੇ ਨਾਲ?
ਪੱਕਾ, ਤੂੰ ਦੇਖੀ ਚੱਲ। ਉਹ ਤੈਨੂੰ ਥੋੜੀ ਪਸੰਦ ਕੀਤਾ ਮੈਂ, ਵਿਆਹ ਤਾਂ ਤੇਰੇ ਨਾਲ ਮੈਂ ਪੱਕਾ ਕਰਾਉਂਗਾ, ਪਰ ਇੱਕ ਗੱਲ ਹੈ, ਤੂੰ ਘਰੇ ਗੱਲ ਕਰ ਲਈ, ਨਾਲੇ ਨਾ ਤੂੰ ਰੋਜ਼ ਰੋਜ਼ ਮਿਲਣ ਆ ਜਾ ਕਰੀਂ ਮੈਨੂੰ, ਤੇਰਾ ਕਿਹੜਾ ਫਿਰ ਸਰਨਾ ਹੈ ਮੈਨੂੰ ਮਿਲੇ ਬਿਨਾਂ।
ਤੂੰ ਟੈਨਸ਼ਨ ਨਾ ਲੈ, ਘਰੇ ਤਾਂ ਮੈਂ ਆਪੇ ਹੀ ਗੱਲ ਕਰ ਲੂੰਗੀ। ਨਾਲੇ ਮੈਨੂੰ ਬਹੁਤ ਪਿਆਰ ਕਰਦੇ ਆ ਮੰਮੀ ਹੋਰੀ, ਤੇ ਮੰਨ ਜਾਣਗੇ।
ਐ ਦੱਸ ਫਿਰ, ਤੁਹਾਡੇ ਜ਼ਮੀਨ ਜਮੂਨ ਕਿੰਨੀ ਕੁ ਹੈ?
ਜ਼ਮੀਨ ਹੈਗੀ ਆ 9-10 ਕਿੱਲੇ।
ਹੂੰ। ਜੇ ਨਾ ਤੇਰੇ ਘਰ ਦੇ ਨਾ ਮੰਨੇ, ਆਪਾਂ ਨਾ ਭੱਜ ਕੇ ਵਿਆਹ ਕਰਾ ਲਾਂਗੇ।
ਅੱਛਾ।
ਹੂੰ।
ਨਹੀਂ ਨਹੀਂ, ਇਹਦੀ ਤਾਂ ਨੌਬਤ ਹੀ ਨਹੀਂ ਪੈਣੀ, ਮੈਂ ਮਨਾ ਲੂੰਗੀ।
ਹੂੰ। ਹਾਏ ਓਏ, ਬਾਹਲੀ ਸੋਹਣੀ ਹੈ ਤੂੰ ਨਾ। ਆ ਚਲੀਏ, ਆ ਜਾ ਫਿਰ ਸੋਹਣੀਆ। ਆਏ ਕੀ ਫਿਰ ਆਖਰ ਤੂੰ ਹੈਂ?
ਅੱਛਾ, ਸਬਜ਼ੀ ਤੋੜ ਰੱਖੀ ਆ ਘਰ ਵਾਸਤੇ?
ਲੈ, ਤੈਨੂੰ ਸਬਜ਼ੀ ਦਾ ਘਾਟਾ। ਇੱਕ ਗੱਲ ਸੁਣ ਮੇਰੀ।
ਹਾਂਜੀ।
ਅੱਜ ਤਾਂ ਨਾ ਬੜਾ ਨਜ਼ਾਰਾ ਆ ਗਿਆ ਸੋਹਣੀਆ।
ਹੈਂ?
ਹਾਂ, ਤੂੰ ਦੱਸ ਤੈਨੂੰ ਕਿਵੇਂ ਲੱਗਿਆ ਖੇਤ ਆ ਕੇ?
ਹਾਂ, ਬਹੁਤ ਵਧੀਆ।
ਪਰ ਇੱਕ ਗੱਲ ਹੋਰ ਆ, ਘਰੇ ਤੇਰੀ ਭਰਜਾਈ ਨੂੰ ਨਾ ਦੱਸਦੀ ਵੀ ਤੂੰ ਇੱਥੇ ਮਿਲਣ ਆਈ ਸੀ ਮੈਨੂੰ।
ਹਾਂ, ਨਹੀਂ, ਪਾਗਲ ਹੈ, ਮੈਂ ਦੱਸੂੰਗੀ।
ਰਾਜ ਰੱਖੀ ਦਿੰਦੀ ਹੈ ਗੱਲ।
ਹੂੰ।
ਤੂੰ ਨਾ ਹਜੇ ਘਰੇ ਮੇਰੇ ਬਾਰੇ ਕਿਸੇ ਨੂੰ ਨਹੀਂ ਦੱਸਣਾ ਹੈਗਾ।
ਨਾਲੇ ਤਾਂ ਕਹਿੰਦਾ ਵਿਆਹ ਦੀ ਗੱਲ ਕਰ ਲਈ।
ਓਏ ਬਾਅਦ ਚ ਕਰਾਵਾਂਗੇ ਵਿਆਹ ਵੀ ਆਪਾਂ, ਤੈਨੂੰ ਪਹਿਲਾਂ ਥੋੜੀ ਕਿਹਾ ਵੀ ਤੂੰ ਪਹਿਲਾਂ ਦੱਸਦੀ।
ਅੱਛਾ।
ਅਜੇ ਆਪਾਂ ਇੱਕ ਦੂਜੇ ਨੂੰ ਸਮਝ ਤਾਂ ਲਈਏ।
ਠੀਕ ਆ, ਹੁਣ ਮੈਂ ਜਾਵਾਂ?
ਉਹ ਵਗ ਜੀ, ਕੋਈ ਨਾ, ਕੀ ਹੁੰਦਾ ਹੈ? ਨਾਲੇ ਗੱਲ ਸੁਣ ਮੇਰੀ, ਤੂੰ ਨਾ ਘਰੇ ਕਿਤੇ ਦੱਸੀ ਨਾ ਜੇ ਵੀ ਮੈਂ ਉੱਥੇ ਉਹਨੂੰ ਮਿਲਣ ਜਾਂਦੀ ਆ। ਜੇ ਤੇਰੀ ਭਰਜਾਈ ਪੁੱਛੂਗੀ, ਕੋਈ ਬਹਾਨਾ ਮਾਰਦੀ।
ਹਾਂ ਹਾਂ, ਨਹੀਂ ਮੈਂ ਨਹੀਂ ਦੱਸਦੀ ਗੀ, ਤੂੰ ਵਿਸ਼ਵਾਸ ਕਰ ਮੇਰੇ ਤੇ। ਪਰ ਇੱਕ ਗੱਲ ਹੋਰ ਵੀ ਆ।
ਹੂੰ।
ਤੂੰ ਵੀ ਆਪਦੇ ਯਾਰਾਂ ਦੋਸਤਾਂ ਨੂੰ ਨਾ ਦੱਸੀ ਵੀ ਮੇਰੀ ਗੱਲ ਆ।
ਉਹ ਨਹੀਂ ਦੱਸਦਾ ਹੈ, ਲੈ ਤੇਰੇ ਬਾਰੇ ਮੈਂ ਕਿਉਂ ਕਿਸੇ ਨੂੰ ਦੱਸੂੰਗਾ? ਇਹ ਤਾਂ ਗੱਲ ਰਾਜ ਹੀ ਰਹੂਗੀ। ਨਾਲੇ ਆਪਾਂ ਕਾਲਜ ਟਾਈਮ ਤਾਂ ਇਕੱਠੇ ਪੜ੍ਹਦੇ ਰਹੇ ਹਾਂ ਯਾਰ, ਕਾਲਜ 'ਚ ਹੀ ਤੇਰੇ ਨਾਲ ਗੱਲ ਹੋਈ ਸੀ ਮੇਰੀ।
ਤਾਂ ਹੀ ਤਾਂ ਤੇਰੇ ਤੇ ਭਰੋਸਾ ਕੀਤਾ ਨਾ। ਨਹੀਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਮੈਂ ਵੇਖੀ ਜਾਂਦੀ ਆ, ਉਹ ਕਿਵੇਂ ਕਰਦੇ ਆ, ਇੱਕ ਕਰਦੇ ਆ ਦੂਜੀ, ਯਾਰ ਤੈਨੂੰ ਪਤਾ ਹੀ ਆ ਮੈਂ ਕੀ ਕਹਿਣਾ ਚਾਹੁੰਦੀ ਆ।
ਉਹ ਨਹੀਂ ਦਿੰਦਾ ਤੈਨੂੰ ਧੋਖਾ, ਕਿਉਂ ਡਰਦੀ ਆਂ ਤੂੰ? ਗੱਲ ਹੈ ਕੋਈ ਯਾਰ?
ਚੱਲ ਠੀਕ ਆ, ਮੈਂ ਹੁਣ ਕਾਪੀ ਦਾ ਬਹਾਨਾ ਲਾਇਆ ਸੀਗਾ, ਹੁਣ ਮੈਂ ਚੱਲੀ ਆ।
ਗੱਲ ਸੁਣ ਮੇਰੀ।
ਹੂੰ।
ਫਿਰ ਆ ਜਾ ਤੇਰੇ ਘਰੇ ਮਿਲਣ ਤੈਨੂੰ।
ਨਹੀਂ ਨਹੀਂ, ਤੂੰ ਮੈਨੂੰ ਫੋਨ ਤੇ ਗੱਲ ਕਰ ਲਈ, ਠੀਕ ਆ?
ਉਹ ਗੱਲ ਤਾਂ ਸੁਣ ਮੇਰੀ, ਨਾਲੇ ਨਾ ਗੇੜਾ ਟਾਈਮ ਨਾਲ ਮਾਰ ਜਾ ਕਰ। ਮੈਂ ਤੂੰ ਕਰਿਆ ਕਰ।
ਚੱਲ ਹਟ।
ਤੇਰੇ ਵਰਗੀਆਂ ਨਾ 36 ਮੰਗਦੀਆਂ ਨੇ 36, ਤੇਰੇ ਨਾਲ ਵਿਆਹ ਕਰਾਉਂਗਾ ਮੈਂ? ਹਾਂ। ਤੈਨੂੰ ਤਾਂ ਨਾ ਜਦ ਜੂਝ ਕਰਕੇ ਸਿੱਟਿਆ ਮੈਂ, ਫੇਰ ਠੀਕ ਆਵੇਂਗੀ ਤੂੰ। ਹੈ ਤੂੰ ਪਰ ਚੋਬਰ ਹੈ ਸਿਰੇ ਦੀ, ਤੇਰੇ ਨਾਲ ਗਾਟੀ ਤਾਈਓ ਲਾਈ ਐ ਮੈਂ, ਵਿਆਹ ਕਰਾਉਂ ਤੇਰੇ ਨਾਲ।
ਅੱਜ ਤਾਂ ਨਾ ਸੋਹਣੀ ਜਿਹੀ ਤਿਆਰ ਹੋਇਆ, ਮਿਲਣ ਜਾਣਾ ਗਾ। ਸੋਹਣੀ ਲੱਗ ਰਹੀ ਆ ਨਾ ਮੈਂ? ਸੂਟ ਚੇਂਜ ਨਾ ਕਰ ਲਾਂ? ਨਹੀਂ ਨਹੀਂ, ਇਹੀ ਸੋਹਣਾ ਗਾ। ਜਿੰਨਾ ਮੈਂ ਇੰਤਜ਼ਾਰ ਕਰ ਰਹੀ ਹਾਂ, ਉਹ ਵੀ ਤਾਂ ਇੰਤਜ਼ਾਰ ਕਰਦਾ ਹੋਊਗਾ ਨਾ। ਬਾਕੀ ਜਾ ਕੇ ਪਤਾ ਲੱਗੂਗਾ। ਇੱਕ ਗੱਲ ਤਾਂ ਹੈ, ਪਿਆਰ ਤਾਂ ਉਹ ਮੈਨੂੰ ਬਹੁਤ ਕਰਦਾ, ਮੈਂ ਵੀ ਤਾਂ ਕਰਦੀ ਹਾਂ ਉਹਨੂੰ। ਚੱਲ ਬਾਕੀ ਮਿਲ ਕੇ ਪਤਾ ਲੱਗ ਜੂ ਕਿਵੇਂ ਦਾ ਗਾ। ਪਰ ਮੈਂ ਘਰੇ ਕੀ ਬਹਾਨਾ ਲਾ ਕੇ ਜਾਊਂਗੀ? ਚੱਲ ਮਿਲਣਾ ਤਾਂ ਹੁਣ ਹੈਗਾ, ਆਪਣੇ ਦਿਮਾਗ ਦੇ ਵਿੱਚ ਬਹਾਨਾ ਵੀ ਕੱਢ ਹੀ ਲੈ। ਆਈਡੀਆ। ਚੱਲ ਸੋਹਣੀਆ, ਹੋ ਜਾ ਸ਼ੁਰੂ।
ਸੋਨੀਆ, ਉਰੇ ਆ, ਕਿਵੇਂ ਬਚ ਕੇ ਜੇ ਲੰਘਦੀ ਆ?
ਹਾਂ ਬੇਬੇ।
ਹਾਂ ਬੇਬੇ।
ਕਿੱਥੋਂ ਆਈ ਆ?
ਮੈਂ ਭਾਬੀ ਨੂੰ ਕਹਿ ਕੇ ਤਾਂ ਗਈ ਸੀਗੀ, ਮੈਂ ਸਹੇਲੀ ਘਰੇ ਚੱਲੀ ਆ ਕਾਪੀ ਲੈਣ।
ਤੇ ਕਾਪੀ ਦੀਂਦੀ ਤਾਂ ਹੈ ਨਹੀਂ ਤੇਰੇ ਹੱਥ 'ਚ।
ਲੈ ਬੇਬੇ, ਤੈਨੂੰ ਕੀ ਪਤਾ ਕੰਮਾਂ ਦਾ ਵੀ ਸਕੂਲ ਦੇ ਕੰਮ ਕਿਵੇਂ ਹੁੰਦੇ। ਉਹਨੇ ਤਾਂ ਆਪਦਾ ਕੰਮ ਕਰਨਾ ਸੀਗਾ ਪੂਰਾ, ਤੇ ਉਹ ਕਹਿੰਦੀ ਫਿਰ ਹਲੇ ਨਹੀਂ ਦੇ ਸਕਦੀ, ਕੱਲ ਨੂੰ ਲੈ ਜੀ ਆ ਕੇ। ਹੁਣ ਮੈਨੂੰ ਕੱਲ ਨੂੰ ਜਾਣਾ ਪਊਗਾ।
ਅੱਛਾ, ਬੇਬੇ ਨੂੰ ਕਾਸੇ ਦਾ ਨਹੀਂ ਪਤਾ ਹਨਾ? ਐਵੇਂ ਹੀ ਜੰਮ ਕੇ ਪਾਲ ਕੇ ਏਡੇ ਕਰਤਾ ਤੁਹਾਨੂੰ ਮੈਨੇ।
ਬੇਬੇ, ਜੰਮ ਕੇ ਪਾਲਿਆ ਹੀ ਆ ਸਾਨੂੰ, ਆ ਪੜਾਈਆਂ ਬਾਰੇ ਤਾਂ ਤੈਨੂੰ ਪਤਾ ਨਹੀਂ ਹੈਗਾ। ਬੇਬੇ, ਆ ਲਵ you ਨੂੰ ਕੀ ਕਹਿੰਦੇ ਨੇ?
ਸਾਰਾ ਹੀ ਪਤਾ ਮੈਨੂੰ ਕੀ ਕਹਿੰਦੇ ਆ। ਗੱਲ ਸੁਣ ਲੈ ਮੇਰੀ, ਇਹ ਚੱਕਰਾਂ ਤੋਂ ਦੂਰ ਰਹਿ ਤੂੰ। ਬਣੀ ਆ ਲਵ ਜੂ ਦੀ, ਮੈਨੂੰ ਸਮੇਂ ਨੇ ਬਹੁਤ ਕੁਛ ਸਿਖਾਇਆ ਤਾ।
ਓਹੋ ਬੇਬੇ, ਮੈਂ ਤਾਂ ਮਜ਼ਾਕ ਕਰੀ ਜਾਂਦੀ ਆ, ਐਵੇਂ ਤੂੰ ਤਾਂ ਗੁੱਸਾ ਕਰ ਲਿਆ।
ਗੁੱਸਾ ਨਹੀਂ ਧੀਏ, ਇਹਨੂੰ ਫਿਕਰ ਕਹਿੰਦੇ ਨੇ। ਮੈਂ ਤੇਰਾ ਫਿਕਰ ਕਰਦੀ ਆ। ਨਾਲੇ ਮੈਂ ਨਾ ਦੁਨੀਆ ਤੇ ਬਹੁਤ ਕੁਛ ਦੇਖ ਚੁੱਕੀ ਆ, ਤੈਨੂੰ ਪਤਾ ਨਹੀਂ ਪੁੱਤ, ਤੂੰ ਨਿਆਣੀ ਆ।
ਹਾਂ ਬੇਬੇ, ਮੈਂ ਨਿਆਣੀ ਆ, ਇਸ ਗੱਲਾਂ ਦਾ ਪਤਾ ਨਹੀਂ, ਪਰ ਬੇਬੇ ਮੈਂ ਤਾਂ ਵੈਸੇ ਹੀ ਤੇਰੇ ਨਾਲ ਚੌੜ ਕਰੀ ਜਾਂਦੀ ਸੀਗੀ। ਨਾਲੇ ਤੈਨੂੰ ਮੇਰੇ ਤੇ ਭਰੋਸਾ ਨਹੀਂ ਹੈਗਾ?
ਭਰੋਸਾ ਤਾਂ ਪੁੱਤ ਮੈਨੂੰ ਨਾ ਤੇਰੇ ਤੇ ਆਪਦੇ ਤੋਂ ਵੱਧ ਕੇ ਆ, ਪਰ ਇਹ ਦੁਨੀਆ ਨਾ ਬਾਹਰ ਅੰਦਰ ਧੀਆਂ ਨੂੰ ਨਿਕਲਣ ਨਹੀਂ ਦਿੰਦੀ ਹੈਗੀ, ਦੁਨੀਆ ਬਹੁਤ ਗੰਦੀ ਆ।
ਹਾਂ ਬੇਬੇ, ਇੰਨਾ ਤਾਂ ਮੈਨੂੰ ਪਤਾ ਦੁਨੀਆ ਬਹੁਤ ਗੰਦੀ ਆ, ਪਰ ਇੱਕ ਗੱਲ ਆ ਬੇਬੇ, ਜੇ ਮੈਂ ਵਿਸ਼ਵਾਸ ਕੀਤਾ ਕਿਸੇ ਚੰਗੇ ਬੰਦੇ ਤੇ ਵਿਸ਼ਵਾਸ ਕਰੂੰਗੀ, ਐਵੇਂ ਤੇ ਨਹੀਂ।
ਪੁੱਤ ਮੈਂ ਤਾਂ ਇਹ ਕਹਿਣੀ ਆ ਵੀ ਦੇਖੀ ਕਿਤੇ ਆਪਦੇ ਵੀਰਾਂ ਦੀ ਪੱਗ ਨਾ ਰੋਲਦੀ।
ਓਹੋ ਬੇਬੇ, ਟੈਨਸ਼ਨ ਕਿਉਂ ਲੈਨੀ ਆ? ਉਹਨਾਂ ਦੀ ਮੈਂ ਕੱਲੀ ਕੱਲੀ ਭੈਣ ਆ, ਦੱਸ ਮੈਂ ਪੱਗ ਰੋਲਣ ਦਊਂਗੀ? ਉਹਨਾਂ ਦਾ ਮੈਨੂੰ ਸਾਰਿਆਂ ਦਾ ਮੈਨੂੰ ਵੱਧ ਧਿਆਨ ਆ ਵੀ ਹਾਂ ਮੇਰੇ ਭਰਾ ਵੀ ਆ, ਮੇਰੀ ਮਾਂ ਵੀ ਆ। ਨਾ ਬੇਬੇ, ਇਹੋ ਜਿਹਾ ਗਲਤ ਕਦਮ ਮੈਂ ਕਦੇ ਵੀ ਨਹੀਂ ਚੱਕਦੀ ਹੈਗੀ।
ਪੁੱਤ ਇਸ ਗੱਲ ਤੇ ਖਰੀ ਰਹੀ, ਦੇਖੀ ਮੇਰੀ ਧੀ ਕਿਤੇ ਸਾਡਾ ਵਿਸ਼ਵਾਸ ਤੋੜ ਦੇ।
ਨਹੀਂ ਬੇਬੇ, ਮੇਰੇ ਤੇ ਵਿਸ਼ਵਾਸ ਰੱਖੀ, ਇਹੋ ਜਿਹਾ ਕੰਮ ਕਦੇ ਨਹੀਂ ਕਰਦੀ।
ਠੀਕ ਆ ਪੁੱਤ, ਜਾ ਰੋਟੀ ਖਾ ਲਾ, ਬਣੀ ਪਈ ਆ।
ਤੁਹਾਨੂੰ ਵੀ ਲਿਆਵਾਂ?
ਨਾ ਮੈਂ ਨਹੀਂ ਖਾਣੀ, ਮੈਨੂੰ ਤਾਂ ਭੁੱਖ ਨਹੀਂ ਹੈਗੀ ਹਜੇ।
ਚੱਲ ਦੱਸਦੀ ਜਦੋਂ ਭੁੱਖ ਹੋਈ, ਮੈਂ ਖਾ ਲਾਂ?
ਠੀਕ ਆ, ਹਾਂ ਤੂੰ ਖਾ ਲਾ।
ਠੀਕ।
ਲੈ ਪੁੱਤ, ਜੇ ਮੈਨੂੰ ਨਹੀਂ ਫਿਕਰ ਹੋਊਗੀ, ਹੋਰ ਫਿਕਰ ਕਿਹਨੂੰ ਹੋਊਗੀ? ਕੱਲੀ ਕੱਲੀ ਧੀ ਆ ਮੇਰੇ ਸਮਾਜ 'ਚ, ਮੈਂ ਤਾਂ ਐਂ ਕਹਿੰਦੀ ਹਾਂ ਮੇਰੀ ਇੱਜ਼ਤ ਬਣੀ ਰਹੇ, ਦੇਖੀ ਕਿਤੇ ਦਾਗ ਨਾ ਲਾ ਦੀ।
ਹਾਏ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਜਿਹੜੀ ਬੇਬੇ ਨੇ ਗੱਲ ਕਹੀ ਆ। ਪਰ ਇੱਕ ਗੱਲ ਤਾਂ ਹੈਗੀ ਆ, ਜਿਹਦੇ ਨਾਲ ਬੇਬੇ ਮੈਂ ਲਾਈ ਆ ਨਾ, ਉਹਨੇ ਨਾ ਮੇਰੇ ਨਾਲ ਵਾਅਦੇ ਕੀਤੇ ਹੋਏ ਆ ਵੀ ਮੈਂ ਤੈਨੂੰ ਧੋਖਾ ਨਹੀਂ ਦਿੰਦਾ, ਵਿਆਹ ਕੇ ਲੈ ਕੇ ਜਾਊਂਗਾ। ਪਰ ਬੇਬੇ ਤੂੰ ਵੀ ਗੱਲ ਤੇ ਸਹੀ ਆ ਵੀ ਅੱਜ ਕੱਲ੍ਹ ਜ਼ਮਾਨੇ 'ਚ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਪਰ ਬੇਬੇ, ਉਹਨੇ ਵਿਸ਼ਵਾਸ ਤੋੜਨ ਵਾਲੀ ਕੋਈ ਗੱਲ ਹੀ ਨਹੀਂ ਕਹੀ। ਵਾਅਦੇ ਕੀਤੇ ਆ ਨਾ, ਪੂਰ ਤਾਂ ਚੜੂਗਾ। ਪਰ ਇੰਨਾ ਪਤਾ ਬੇਬੇ ਮੈਨੂੰ, ਜੇ ਉਹਨੇ ਗੱਲ ਕਹੀ ਆ ਵਿਆਹ ਦੀ ਤਾਂ ਵਿਆਹ ਮੇਰੇ ਨਾਲ ਜ਼ਰੂਰ ਕਰਾਊਗਾ। ਸੌਰੀ ਬੇਬੇ, ਮੈਂ ਤੈਨੂੰ ਆਹ ਗੱਲ ਨਹੀਂ ਦੱਸ ਸਕੀ, ਪਰ ਮੈਂ ਤੇਥੋਂ ਕੋਈ ਗੱਲ ਲੁਕਾਉਂਦੀ ਨਹੀਂ ਹੈਗੀ। ਹੌਲੀ ਹੌਲੀ ਸਭ ਕੁਝ ਦੱਸ ਦੂੰਗੀ। ਮੈਂ ਵੀ ਬੇਬੇ ਆਪਣੇ ਸਾਰੇ ਪਰਿਵਾਰ ਨੂੰ ਬਹੁਤ ਪਿਆਰ ਕਰਦੀ ਹਾਂ, ਪਰ ਮੈਂ ਵੀ ਕੀ ਕਰਾਂ, ਪਿਆਰ ਹੋ ਗਿਆ, ਹੁਣ ਉੱਥੇ ਮੈਂ ਕੀ ਕਰਾਂ। ਚੱਲ ਦੋ ਰੋਟੀਆਂ ਖਾਣੀਆਂ ਖਾ ਲੈਂਦੀ ਹਾਂ, ਬਾਕੀ ਜਦੋਂ ਬੇਬੇ ਨਾਲ ਗੱਲ ਕੀਤੀ ਹੈ ਨਾ, ਮੇਰਾ ਜੀਅ ਨਹੀਂ ਕਰ ਰਿਹਾ ਕੁਛ ਖਾਣ ਨੂੰ।
ਸੋਨੀਆ,
ਹਾਂ ਭਾਬੀ।
ਕਿੱਧਰ ਜਾ ਰਹੀ ਹੈ ਤੂੰ?
ਉਹ ਨਾ ਕੱਲ੍ਹ ਕਾਪੀ ਨਹੀਂ ਮਿਲੀ ਸੀਗੀ ਤੇ ਮੈਂ ਕਾਪੀ ਲੈਣ ਚੱਲੀ ਆ ਮੇਰੀ ਫਰੈਂਡ ਘਰੇ।
ਅੱਛਾ ਅੱਛਾ, ਕਾਪੀ ਤਾਂ ਠੀਕ ਹੈ ਲਿਆਉਣ ਦੀ, ਤੂੰ ਤੇਰਾ ਵੀਰਾ ਲਿਆ ਦੂਗਾ।
ਹਾਂ ਵੀਰਾ?
ਹਾਂ, ਤੇਰਾ ਵੀਰਾ ਲਿਆ ਦੂਗਾ ਕਾਪੀਆਂ।
ਨਹੀਂ ਨਹੀਂ, ਵੀਰੇ ਨੂੰ ਥੋੜ੍ਹਾ ਭੇਜਣਾ ਗਾ, ਨਾਲੇ ਉਹਦੀ ਮੰਮੀ ਸ਼ੱਕ ਜੀ ਕਰ ਲੈਂਦੀ ਆ, ਵੀਰੇ ਨੂੰ ਨਹੀਂ ਭੇਜਣਾ, ਮੈਂ ਆਪ ਹੀ ਲੈ ਆਉਂਦੀ ਆ।
ਨਾ ਪੁੱਤ, ਵੀਰਾ ਲਿਆਊਗਾ, ਤੂੰ ਬਹਿ ਜਾ ਘਰੇ। ਨਾਲੇ ਕੁੜੀਆਂ ਬਾਹਰ ਨਹੀਂ, ਅੱਜ ਕੱਲ੍ਹ ਦਾ ਮਾਹੌਲ ਤੈਨੂੰ ਪਤਾ ਹੀ ਹੈ ਕਿਹੋ ਜਿਹਾ ਹੈਗਾ, ਤੂੰ ਘਰੇ ਹੀ ਰਹਿ, ਤੇਰਾ ਵੀਰਾ ਲਿਆਊ ਫੜ ਕੇ।
ਹਾਂ ਨਹੀਂ, ਮੈਂ ਕੰਮ ਵੀ ਭਾਬੀ ਸਮਝਣਾ ਗਾ।
ਇਸ ਗੱਲਾਂ ਤੋਂ ਨਾ ਬਾਜ਼ ਆ ਜਾ ਤੂੰ, ਮੈਨੂੰ ਪਤਾ ਤੂੰ ਕਿੱਥੇ ਚੱਲੀ ਹੈ, ਇਹ ਮੈਨੂੰ ਮੰਮੀ ਨੂੰ ਦੱਸਣਾ ਪਊਗਾ।
ਨਹੀਂ ਭਾਬੀ, ਤੂੰ ਮੰਮੀ ਨੂੰ ਕਿਉਂ ਦੱਸੇਂਗੀ? ਮੈਂ ਤਾਂ ਕਾਪੀ ਲੈਣੀ ਚੱਲੀ ਸੀ, ਐਵੇਂ ਤੂੰ ਤਾਂ ਸ਼ੱਕ ਕਰੀ ਜਾਂਦੀ ਆ।
ਹਾਏ, ਸਿਰ ਬਾਹਲਾ ਹੀ ਦੁਖੀ ਜਾਂਦਾ ਗਾ। ਕੁੜੇ ਕੁਲਵਿੰਦਰੇ, ਕੁਲਵਿੰਦਰੇ, ਭਾਈ ਪਾਣੀ ਦਾ ਗਲਾਸ ਲਿਆ ਦੇ ਨਾ ਮੈਨੂੰ ਇੱਕ ਗੋਲੀ ਲਿਆ ਦੇ।
ਹਾਂਜੀ ਮੰਮੀ, ਲਿਆਈ।
ਸਾਰਾ ਦਿਨ।
ਆ ਲਓ ਜੀ।
ਗੋਲੀ ਵੀ ਦੇ ਦਿੰਦੀ ਪੁੱਤ ਮੈਨੂੰ ਇੱਕ, ਸਿਰ ਬਾਹਲਾ ਦੁਖੀ ਜਾਂਦਾ ਗਾ।
ਠੀਕ ਹੈ ਜੀ, ਦਿੰਨੀ ਆ ਮੰਮੀ।
ਹਾਂ, ਹਾਏ ਹਾਏ, ਮੈਨੂੰ ਦਰਦ ਹੋਈ ਜਾਂਦਾ।
ਆ ਲਓ ਮੰਮੀ ਦਵਾਈ।
ਨਹੀਂ ਲਿਆ ਪੁੱਤ।
ਸਿਰ ਦੁਖਦਾ?
ਬਾਹਲਾ ਹੀ ਜ਼ਿਆਦਾ ਦਰਦ ਕਰੀ ਜਾਂਦਾ ਗਾ।
ਸਿਰ ਤਾਂ ਦੁਖਣਾ ਹੀ ਹੈ ਜੇ ਔਲਾਦ ਹੀ ਇਹੋ ਜਿਹੀ ਹੋਵੇ ਤਾਂ।
ਕੀ ਮਤਲਬ ਹੈ ਤੇਰਾ?
ਹੋਣਾ ਕੀ ਹੈ, ਆ ਜਿਹੜੀ ਬਾਰ-ਬਾਰ ਕਾਪੀਆਂ ਲੈਣ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ ਮੰਮੀ ਬਾਹਰ ਦਾ ਮਾਹੌਲ ਕਿਹੋ ਜਿਹਾ। ਤੁਸੀਂ ਤਾਂ ਸਮਝਾ ਲਿਆ ਕਰੋ ਮਾੜਾ ਮੋਟਾ ਉਹਨੂੰ। ਸਾਰਾ ਦਿਨ ਬਾਹਰ ਤੁਰੀ ਫਿਰਦੀ ਹੈ, ਕਦੇ ਕਾਪੀਆਂ ਲੈਣ ਕਦੇ ਕੁਛ ਲੈਣ। ਐਨੀ ਵੀ ਅਕਲ ਨਹੀਂ ਹੈਗੀ ਉਹਨੂੰ ਕਿ ਬਾਹਰ ਦਾ ਮਾਹੌਲ ਕਿਹੋ ਜਿਹਾ ਹੈਗਾ, ਕੁੜੀਆਂ ਨਿਕਲਦੀਆਂ ਨੇ ਬਾਹਰ। ਤੁਸੀਂ ਕਹਿੰਦੇ ਨਹੀਂ ਉਹਨੂੰ ਕੁਛ।
ਨਾ ਫੇਰ ਕੀ ਹੋ ਗਿਆ ਜੇ ਜਵਾਕੜੀ ਬਿੰਦ ਝੱਟ ਬਾਹਰ ਵਗ ਜਾਂਦੀ ਆ? ਹੈ ਸਾਰੀ ਉਮਰ ਉਹਨੇ ਕਾਏ ਦੀ ਰਹਿਣਾ, ਮਾਪਿਆਂ ਦੇ ਸਿਰ ਤੇ ਐ ਸੁਣਦੀ ਆ। ਉਹੀ ਸਾਰਾ ਦਿਨ ਲੱਗੀ ਜਾਊ ਉਹ ਤੇ, ਪਤਾ ਨਹੀਂ ਕੀ ਦੁਸ਼ਮਣੀ ਆ ਤੇਰੀ ਉਹਦੇ ਨਾਲ।
ਆਹੋ, ਮੈਂ ਤਾਂ ਦੁਸ਼ਮਣ ਦਿਖਣੀ ਆ। ਜਦ ਤੁਹਾਡੀ ਅੱਖਾਂ ਦੁਖਣਗੀਆਂ ਨਾ, ਆਪੇ ਪੱਟੀ ਬੰਨੋਗੇ, ਫਿਰ ਪਤਾ ਲੱਗੂਗਾ ਤੁਹਾਨੂੰ। ਮੈਂ ਤਾਂ ਸਾਰੇ ਦੁਸ਼ਮਣ ਹੀ ਸਮਝਦੇ ਆ।
ਦੇਖ ਕੇ ਮੈਂ ਮੱਚਦੀ ਐ ਜਵਾਕੜੀ ਤੇ, ਕਿਤੇ ਪੈਣੋਂ ਨਹੀਂ ਰੋਕਿਆ, ਖਾਣ ਤੋਂ ਨਹੀਂ ਰੋਕਿਆ, ਫੇਰ ਵੀ ਸਾਰਾ ਦਿਨ ਔਖੀ ਰਹਿੰਦੀ ਆ, ਪਤਾ ਨਹੀਂ ਕਾਹਤੋਂ ਔਖੀ ਰਹਿੰਦੀ ਆ। ਆ ਜਾਣ ਦੇ ਮੁੰਡੇ ਨੂੰ, ਅੱਜ ਕਰਦੀ ਆ ਉਹਦੇ ਨਾਲ ਗੱਲ ਵੀ ਭਾਈ ਇਹਨੂੰ ਸਮਝਾ ਲਾ ਕੁੜੀ ਨੂੰ, ਤੂੰ ਤਾਂ ਜੱਕਦੀ ਆ ਇਹ।
ਅੱਜ ਤਾਂ ਨਾ ਨਿਕਲਣ ਲੱਗ ਰਿਹਾ ਹੋਣਾ, ਕਿਤੇ ਮੈਂ ਲੇਟ ਤਾਂ ਨਹੀਂ ਹੋ ਗਈ, ਐਵੇਂ ਕਿਤੇ ਨਾਰਾਜ਼ ਹੋ ਜਾਵੇ। ਚੱਲ ਦੇਖਦੀ ਆ ਜਾ ਕੇ। ਹਾਂ, ਐ ਤਾਂ ਮੈਨੂੰ ਵਿਸ਼ਵਾਸ ਹੈ ਤੇਰੇ ਤੇ, ਪਰ ਮੈਨੂੰ ਇੱਥੇ ਰੋਜ਼-ਰੋਜ਼ ਨਾ ਬੁਲਾਇਆ ਕਰ, ਮੈਂ ਨਾ ਅੱਕੀ ਪਈ ਆ ਘਰੇ ਬਹਾਨੇ ਲਾ ਲਾ ਕੇ। ਹੁਣ ਤਾਂ ਭਾਬੀ ਵੀ ਮੇਰੇ ਤੇ ਸ਼ੱਕ ਜੀ ਕਰਨ ਲੱਗ ਗਈ।
ਓਏ ਯਾਰ ਸੋਨੀਆ, ਨਾਲੇ ਤੈਨੂੰ ਪਤਾ ਤਾਂ ਹੈਗਾ ਆਪਾਂ ਕਾਲਜ ਟਾਈਮ ਕਿੰਨਾ ਕੁ ਮਿਲਦੇ ਰਹੇ ਹਾਂ, ਹੁਣ ਇੱਥੇ ਹੀ ਮਿਲਣਾ ਆਪਾਂ ਨੇ। ਨਾਲੇ ਤੂੰ ਘਾਬਰਦੀ ਕਾਹਤੋਂ ਐ? ਤੁਸੀਂ ਤਾਂ ਬਹਾਨਾ ਲਾਉਣ ਲੱਗਿਆ ਮਿੰਟ ਮਾਰਦੇ। ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ ਯਾਰ?
ਨਹੀਂ, ਵਿਸ਼ਵਾਸ ਦੀ ਗੱਲ ਨਹੀਂ, ਘਰੇ ਹੋਰ ਕਿੰਨੇ ਕੁ ਬਹਾਨੇ ਲਾਵਾਂ, ਕਿੰਨੀਆਂ ਕੁ ਕਾਪੀਆਂ ਲਿਆਵਾਂ, ਕਿੱਥੇ ਕਿੱਥੇ ਜਾਵਾਂ, ਮੈਨੂੰ ਬਹੁਤ ਪਰੇਸ਼ਾਨ ਆ ਰਹੀ ਹਾਂ ਮੈਂ।
ਤੈਨੂੰ ਮੇਰੇ ਪਿਆਰ ਤੇ ਵਿਸ਼ਵਾਸ ਨਹੀਂ ਹੈਗਾ?
ਵਿਸ਼ਵਾਸ ਆ, ਪਰ ਮੇਰੀ ਗੱਲ ਸੁਣ।
ਹਾਂ।
ਹੁਣ ਬਹੁਤ ਟਾਈਮ ਨਹੀਂ, ਹੁਣ ਮੈਂ ਘਰੇ ਗੱਲ ਕਰ ਹੀ ਲੈਣੀ ਆ ਵਿਆਹ ਦੀ।
ਓ ਯਾਰ, ਹਜੇ ਨਹੀਂ ਗੱਲ ਕਰਨੀ ਹੈਗੀ ਵਿਆਹ ਦੀ।
ਕਿਉਂ?
ਤੈਨੂੰ ਪਤਾ ਨਹੀਂ ਆਪਾਂ ਕਿੰਨੇ ਕੁ ਵਾਰੀ ਮਿਲੇ ਹਾਂ ਹਜੇ ਆਪਾਂ।
ਫਿਰ ਕੀ ਆ, ਪਿਆਰ ਤਾਂ ਤੂੰ ਮੈਨੂੰ ਕਰਦਾ ਨਾ।
ਉਹ ਯਾਰ ਪਿਆਰ ਤਾਂ ਮੈਂ ਤੈਨੂੰ ਕਰਦਾ, ਜਦੋਂ ਵਿਆਹ ਦੀ ਗੱਲ ਕਰਨੀ ਹੋਈ ਨਾ ਤੈਨੂੰ ਮੈਂ ਆਪੇ ਦੱਸੂਗਾ ਵੀ ਹੁਣ ਵਿਆਹ ਦੀ ਗੱਲ ਕਰਨੀ ਹੈ। ਤੂੰ ਪਹਿਲਾਂ ਹੀ ਵਿਆਹ ਦੀ ਗੱਲ ਕਰਕੇ ਰੌਲਾ ਪਾ ਦੇ।
ਤੂੰ ਕੀ ਪਤਾ ਕਿੱਦਣ ਆਖੇਂਗਾ।
ਉਹ ਯਾਰ ਮੈਂ ਤੈਨੂੰ ਦੱਸ ਦੂੰ, ਮੇਰੇ ਤੇ ਵਿਸ਼ਵਾਸ ਹੈ ਨਾ ਤੈਨੂੰ?
ਹਾਂ।
ਬਸ ਫਿਰ ਮੈਂ ਤੈਨੂੰ ਜਦੋਂ ਹੋਈ ਨਾ ਗੱਲ ਉਦੋਂ ਹੀ ਦੱਸ ਦੂੰਗਾ ਵਿਆਹ ਦੀ, ਠੀਕ ਹੈ? ਜੰਮੀ ਪਰਵਾਹ ਨਾ, ਪੱਕਾ ਯਾਰ।
ਪੱਕਾ?
ਚੱਲ ਠੀਕ ਹੈ, ਹੁਣ ਤੂੰ ਜਾ, ਕੋਈ ਆ ਨਾ ਜਾਵੇ ਕਿਤੇ।
ਚੱਲ ਠੀਕ ਆ, ਆਪਦਾ ਧਿਆਨ ਰੱਖਿਓ।
ਚੱਲ ਠੀਕ ਹੈ, ਮੈਂ ਤਾਂ ਧਿਆਨ ਰੱਖੂੰਗਾ ਹੀ, ਧਿਆਨ ਤਾਂ ਮੈਂ ਤੇਰਾ ਰੱਖੂੰਗਾ, ਤੇਰੇ ਨਾਲ ਵਿਆਹ ਕਰਾਊਂ ਮੈਂ। ਤੂੰ ਦੇਖੀ ਚੱਲ, ਤੇਰੇ ਨਾਲ ਤਾਂ ਕੀ ਕੀ ਖੇਡਾਂ ਖੇਡਦਾ ਹਜੇ ਮੈਂ। ਤੂੰ ਤਾਂ ਨਾ ਗਲੀਆਂ 'ਚ ਘੁੰਮਿਆ ਕਰੇਂਗੀ, ਗਲੀਆਂ 'ਚ। ਚੱਲ ਠੀਕ ਹੈ ਯਾਰ, ਚੱਲ ਠੀਕ ਹੈ।
ਹੋਰ ਕਿਵੇਂ ਆ ਰਿਆ?
ਵਧੀਆ ਚਾਚਾ।
ਅੱਛਾ, ਸਕੀਮ ਵੀ ਲਾਤੀ ਫਿਰ ਤਾਂ ਹੈਂ?
ਲੈ ਚਾਚਾ, ਤੈਂ ਕਿਹਾ ਸੀ ਸਕੀਮ ਤਾਂ ਲਾਣੀ ਤੀ, ਕੁੜੀ ਫਸਾ ਲਈ ਚਾਚਾ ਉਹਦੀ ਮੈਂ।
ਅੱਛਾ, ਵਧੀਆ ਰਹੇਗਾ ਤੂੰ।
ਜਿਹੜੀ ਜਨਾਨੀ ਚਾਚਾ ਤੇਰੇ ਨਾਲ ਧੋਖਾ ਕਰ ਗਈ, ਜਦ ਤੈਂ ਮੈਨੂੰ ਦੱਸਿਆ ਵੀ ਐਂ ਕੀਤੀ ਹੈ ਤੇਰੇ ਨਾਲ, ਹੁਣ ਤੂੰ ਦੇਖੀ ਚੱਲ ਚਾਚਾ, ਸੇਮ ਸੇਮ ਬਦਲਾ ਲਵਾਂਗੇ ਚਾਚਾ ਆਪਾਂ, ਸੇਮ।
ਤੇ ਤਾਂ ਵਧੀਆ ਕਰਿਆ ਇਹ, ਬਹੁਤ ਵਧੀਆ ਕਰਿਆ ਸਿਰ ਤੇ ਇਹ ਚੱਕ ਦੇ ਫੱਟੇ ਕਰਾਂ। ਉਹ ਮੈਨੂੰ ਬਹੁਤ ਧੋਖਾ ਦੇ ਗਈ ਉਹ। ਹੈਂ, ਆਹ ਫਿਰਦਾ ਡੰਡੇ ਪਿਆਉਂਦਾ ਮੈਂ ਤਾਂ ਨਾ ਨਾ ਉੱਧਰ ਦਾ ਨਾ ਉੱਧਰ ਦਾ ਰਿਹਾ। ਹੈਂ,
ਚਾਚਾ ਗੱਲ ਕੀ ਬਣੀ ਸੀ ਵੈਸੇ ਤੇਰੇ ਵਾਲੀ?
ਬਸ ਪੁੱਛਣਾ, ਪਹਿਲਾਂ ਤਾਂ ਕਹੀ ਗਈ ਮੈਂ ਤੈਨੂੰ ਉਰੇ ਮਿਲੂ ਉਰੇ ਮਿਲੂਗੀ, ਨਾ ਮਿਲੀ ਨਾ ਕਰੀ। ਆ ਮੇਰੇ ਉਹਨੇ ਸਾਰੀ ਤਾਂ ਮੇਰੀ ਜ਼ਮੀਨ ਬਕਿਆਤੀ।
ਹੈਂ, ਮੈਂ ਤਾਂ ਉਹਨੇ ਜਮੀ ਕੱਖੋਂ ਹੌਲਾ ਕਰਤਾ। ਇਹੋ ਜਿਹੀ ਜਨਾਨੀ ਬਹੁਤ ਹੁਸ਼ਿਆਰ ਆ ਉਹ, ਉਹਦਾ ਬਦਲਾ ਤੂੰ ਜ਼ਰੂਰ ਲਈ।
ਚਾਚਾ, ਜਨਾਨੀ ਹੁਸ਼ਿਆਰ ਹੈ, ਕੁੜੀ ਤਾਂ ਨਹੀਂ ਹੈਗੀ। ਤੂੰ ਪਰਵਾਹ ਨਾ ਕਰ, ਤੇਰਾ ਬਦਲਾ ਐਸਾ ਲਊਂਗਾ ਕਿ ਉਹ ਦਿਨਾਂ ਤੱਕ ਯਾਦ ਰੱਖੂਗੀ। ਜਿਹਨੇ ਨਾ ਤੇਰੀ ਜ਼ਮੀਨ ਬਕਿਆਤੀ, ਉਹਦਾ ਵੀ ਨਾ ਜੇ ਆਪਾਂ ਨੇ ਖੁੱਡ ਖੁੱਡ ਨਾ ਬਕਿਆਤਾ, ਕੀ ਯਾਦ ਰੱਖੂਗੀ ਉਹ, ਕੀ ਯਾਦ ਰੱਖੂਗੀ।
ਸਹੀ ਆ ਸ਼ੇਰ, ਤੇਰੀ ਗੱਲ ਸਹੀ ਆ ਇਹ। ਤੂੰ ਐਂ ਕਰੀ, ਵਿਆਹ ਕਿਸੇ ਨਾਲ ਤਾਂ ਹੋਰ ਕਰਾ ਗਈ, ਧੋਖਾ ਮੈਨੂੰ ਦੇ ਗਈ ਉਹ। ਜਿਹੜੀ ਮੈਥੋਂ ਨੀ ਕੰਮ ਪੂਰ ਹੋਇਆ ਨਾ, ਉਹ ਤੂੰ ਚਾੜੀ ਹੁਣ।
ਉਹ ਤਾਂ ਹੀ ਚਾਚਾ, ਤਾਂ ਹੀ ਜਦੋਂ ਤੈਂ ਮੈਨੂੰ ਦੱਸਿਆ ਸੀ ਨਾ ਵੀ ਮੇਰੇ ਨਾਲ ਆਹ ਗੱਲ ਹੋ ਗਈ, ਵਿਆਹ ਨਹੀਂ ਚਾਚਾ ਇਹਦੇ ਨਾਲ ਮੈਂ ਕਰਾਉਂਦਾ। ਹੁਣ ਵੀ ਮੈਨੂੰ ਤੇਰੇ ਸਾਹਮਣੇ ਫੋਨ ਆਇਆ ਸੀ ਵੀ ਮੇਰੇ ਨਾਲ ਵਿਆਹ ਕਰਾ ਲੈ।
ਆਏ ਤੇ
ਵਿਆਹ ਨਹੀਂ ਕਰਾਉਣਾ ਚਾਚਾ, ਇਸ ਪਰਿਵਾਰ ਦੀ ਨਾ, ਇਸ ਪਰਿਵਾਰ ਦੀ ਜ਼ਿੰਦਗੀ ਖਰਾਬ ਕਰ ਦੇਣੀ ਆਪਾਂ ਨੇ। ਫਿਰ ਤੈਨੂੰ ਸਾਹਮਣੇ ਲੈ ਕੇ ਆਉਂਗਾ ਕਿ ਤੁਸੀਂ ਮੇਰੇ ਚਾਚੇ ਨਾਲ ਕੀ ਕੀਤਾ ਸੀ।
ਇਹ ਤਾਂ ਤੇਰੀ ਗੱਲ ਸ਼ੇਰ ਵਧੀਆ ਹੈ, ਜੇ ਤੂੰ ਇਹ ਕੰਮ ਕਰਦੇ ਮੈਂ ਤਾਂ ਤੇਰਾ ਗੁਣ ਨਹੀਂ ਭੁੱਲਦਾ ਹੈਗਾ।
ਬਸ ਠੀਕ ਹੈ ਚਾਚਾ, ਤੂੰ ਹੁਣ ਪਰਵਾਹ ਨਾ ਮੰਨ।
ਹੈਂ? ਹੁਣ ਤੇਰੇ ਤੇ ਹੈ ਢਮ ਢਮਾ ਇਹ, ਮੇਰੇ ਕੋਲ ਤਾਂ ਸ਼ਿਕਾਰ ਲੰਘ ਗਿਆ, ਹੁਣ ਤੇਰੇ ਤੇ ਹੈ ਇਹ ਸਾਰਾ ਕੁਛ।
ਓਏ ਡਰਨਾ ਚਾਚਾ, ਸ਼ਿਕਾਰ ਦੀ ਕਿਹੜੀ ਗੱਲ ਕਰਦਾ ਤੂੰ? ਸ਼ਿਕਾਰ ਦਾ ਨਾ ਮੈਂ ਐਸਾ ਕਰਨਾ ਇਹਨਾਂ ਦਾ।
ਜਿਹੜੀ ਇਹਨੇ ਜਾਇਦਾਦ ਖੋਈ ਹੈ ਮੇਰੀ, ਬਸ ਤੂੰ ਇਹ ਡਬਾ ਦੇ ਇਹਨੂੰ ਜਿਵੇਂ ਮਰਜ਼ੀ, ਪੱਤੇ ਮਾਰ ਮਾਰ ਕੇ ਵਿਆਹ ਕਰਾਈ ਨਾ, ਲਾਰੇ 'ਚ ਰੱਖੀ ਜਾਈ, ਮਿੱਠੇ ਪੋਚੇ ਹੈ ਜਾਂ ਮਾਰੀ ਦਾ ਧਰ ਧਰ ਕੇ।
ਚਾਚਾ, ਖੁੱਡ ਖੁੱਡ ਬਕਿਆ ਦੂੰ ਇਹਨਾਂ ਦਾ ਮੈਂ, ਖੁੱਡ ਖੁੱਡ। ਇਹ ਤਾਂ ਨਾ ਰਾਤਾਂ ਨੂੰ ਵੀ ਸੌਂਦੇ ਹੋਏ ਜਾਗਦੇ ਸੁਪਨੇ ਲਿਆ ਕਰਨਗੇ ਵੀ ਸਾਡੇ ਨਾਲ ਬਣ ਕੀ ਗਿਆ। ਬਸ ਤੂੰ ਦੇਖੀ ਚੱਲ, ਹੁਣ ਮੈਂ ਮਿੱਠਾ ਸੱਪ ਬਣ ਕੇ ਨਾ ਕਿਵੇਂ ਇਹਨਾਂ ਦੇ ਮੈਂ ਡੰਗ ਮਾਰਦਾ, ਪਰ ਐਸਾ ਡੰਗ ਮਾਰੂੰਗਾ ਜਿਹਦਾ ਨਾ ਇਹਨਾਂ ਨੂੰ ਇਲਾਜ ਵੀ ਨਹੀਂ ਲੱਭਣਾ, ਇਲਾਜ ਵੀ ਨਹੀਂ ਲੱਭਣਾ। ਚੱਲ ਠੀਕ ਹੈ ਚਾਚਾ, ਚੱਲਦਾ ਮੈਂ।
ਚੰਗਾ ਚੰਗਾ ਸ਼ੇਰ, ਚੰਗਾ ਚੰਗਾ।
ਠੀਕ ਹੈ।
ਰਾਜਪੁਰੇ, ਜਿਵੇਂ ਤਾਂ ਮੇਰੀ ਜ਼ਿੰਦਗੀ ਖਰਾਬ ਕਰੀ ਹੈ ਨਾ, ਹੁਣ ਦੇਖੀ ਮੇਰਾ ਸ਼ੇਰ ਪੁੱਤ ਤੇਰੀ ਧੀ ਦੀ ਜ਼ਿੰਦਗੀ ਵੀ ਐਂ ਹੀ ਖਰਾਬ ਕਰੂਗਾ। ਬਹੁਤ ਔਖੇ ਕਰੇ ਨੇ ਤੇ ਮੇਰੇ ਨਾਲ, ਕਦੇ ਤਾਂ ਪਰਮਾਤਮਾ ਸੁਣੂਗੀ ਪੁਕਾਰ। ਆ ਹੁਣ ਉੱਠਿਆ ਮੇਰਾ ਸ਼ੇਰ ਬਾਬਰ ਸ਼ੇਰ।
ਆ ਜਾਂਦੇ, ਲੈ ਆ ਆਉਂਦਾ ਹੈਗਾ। ਵੇ ਆ ਗਿਆ ਪੁੱਤ।
ਹੋਰ ਮਾਤਾ, ਕਿਵੇਂ ਹੋ?
ਠੀਕ ਹੀ ਆ ਬਸ, ਦਿਖਦਾ ਹੀ ਆ।
ਕਿਵੇਂ ਸਿਰ ਜਾ ਫੜੀ ਬੈਠੇ ਹੋ?
ਕੁਛ ਤਾਂ ਸਿਰ ਊਂ ਦਰਦ ਕਰਦਾ ਗਾ, ਕੁਛ ਆ ਤੇਰੇ ਵਾਲੀ ਬਹੂ ਨੀ ਠੀਕ ਆਉਂਦੀ ਹੈਗੀ।
ਕੀ ਹੋ ਗਿਆ?
ਹੋਣਾ ਕੀ ਆ ਪੁੱਤ, ਸੋਨੀਆ ਤੇ ਤੁਮ ਤਾਂ ਲਾਉਂਦੀ ਆ, ਅਕੇ ਬਾਹਰ ਅੰਦਰ ਜਾਂਦੀ ਆ ਇਹ। ਫੇਰ ਕੀ ਹੋ ਗਿਆ? ਲੈ ਭਲਾ ਸਹੇਲੀ ਕੋਲ ਹੀ ਜਾਂਦੀ ਆ, ਕਿਤੇ ਹੋਰ ਤਾਂ ਨਹੀਂ ਜਾਂਦੀ।
ਉਹ ਮਾਤਾ, ਸਮਝਾ ਦਿਆ ਕਰੋ ਫਿਰ ਕੁੜੀ ਨੂੰ ਵੀ, ਜ਼ਮਾਨਾ ਤਾਂ ਦੇਖ ਲਓ ਤੁਸੀਂ, ਆਹ ਸਹੇਲੀਆਂ ਸਹੂਲੀਆਂ ਕੁਛ ਨਹੀਂ ਹੈਗਾ ਅੱਜ ਕੱਲ।
ਤੂੰ ਵੀ ਉਹਦੇ ਵੱਲ ਦੀ ਗੱਲ ਕਰ ਪੁੱਤ, ਉਹ ਵੀ ਕਿਸੇ ਦੀਆਂ ਧੀਆਂ ਨੇ ਜਿਹੜੀਆਂ ਜੱਜ ਬਣੀਆਂ ਵੀਆਂ ਨੇ, ਪਾਇਲਟ ਬਣੀਆਂ ਵੀਆਂ ਨੇ। ਹੈ ਜੇ ਪੜ੍ਹਨ ਲਿਖਣਗੀਆਂ ਫੇਰ ਹੀ ਅੱਗੇ ਵਧਣਗੀਆਂ। ਕਾਇਦ ਕਰ ਲਿਆ ਕਰੋ ਧੀਆਂ ਨੂੰ ਅੰਦਰ।
ਮਾਂ, ਉਹਨੂੰ ਪੜਨ ਤੋਂ ਨਹੀਂ ਰੋਕ ਰਹੇ, ਪੜ੍ਹਾਈ ਤੇ ਪੈਸੇ ਤਾਂ ਲਾਈ ਜਾਂਦੇ ਉਹਦੇ। ਗੱਲ ਇਹ ਆ ਵੀ ਇਕੱਠੀਆਂ ਹੋ ਕੇ ਬੈਠਦੀਆਂ ਨੇ ਜੀ, ਉੱਥੇ ਕਾਲਜ 'ਚ ਇਕੱਠੀਆਂ ਹੁੰਦੀਆਂ ਨੇ, ਉਦੋਂ ਟਾਈਮ ਨਹੀਂ ਹੁੰਦਾ ਉਹਨਾਂ ਕੋਲ।
ਬੇ ਪੁੱਤ, ਜਦੋਂ ਤੁਸੀਂ ਆਪ ਹੀ ਕਹਿੰਦੇ ਹੋਗੇ, ਸਰੀਕਾਂ ਨੇ ਤਾਂ ਕਹਿਣਾ ਹੀ ਕਹਿਣਾ। ਮਾੜਾ ਜਿਹਾ ਉਹਨੂੰ ਸਮਝਾ ਬਹੂ ਨੂੰ।
ਉਹ ਮਾਂ, ਘਰ ਦੀ ਗੱਲ ਘਰ 'ਚ ਹੀ ਹੁੰਦੀ ਹੈ, ਉਹ ਬਾਹਰ ਜਾ ਕੇ ਥੋੜਾ ਕਹਿੰਦੀ ਆ। ਜੇ ਘਰੇ ਕਹੇ ਤਾਂ ਉਹਨੇ ਮਾੜਾ, ਤੂੰ ਕਹਿ ਵੀ ਤਾਂ ਸਕਦੀ ਆ ਕੁੜੀ ਨੂੰ।
ਨਾ ਆਪ ਇਹ ਪੜਨ ਨਹੀਂ ਸੀ ਜਾਂਦੀ, ਆਪਦੇ ਦਿਨ ਭੁੱਲ ਗਈ ਹੈ। ਫਿਰ ਮੈਂ ਤਾਂ ਸੱਚੀਆਂ ਕਹਾਊਗੀ।
ਠੀਕ, ਲੜ ਲਿਆ ਕਰੋ ਬਾਬਾ, ਜੁੰਡ ਮਜੁੰਡੀ ਹੋ ਜਾਓ।
ਜੁੰਡ ਮਜੁੰਡੀ ਹੋ ਜਾ।
ਐ ਨਹੀਂ ਕਹਿੰਦੀ ਹੈ ਕਿ ਮੈਂ ਕੁੜੀ ਨੂੰ ਵੀ ਸਮਝਾ ਦਾਂ।
ਦੇਖ, ਮਾਂ ਦਾ ਕਿਦੋਂ ਕਰਨਾ ਤੈਂ? ਤੂੰ ਤਾਂ ਬਹੂ ਦੀ ਹੀ ਕਰੇਂਗਾ। ਨਾ ਤੈਨੂੰ ਭੈਣ ਦਿੰਦੀ ਆ, ਨਾ ਤੈਨੂੰ ਮਾਂ ਦਿੰਦੀ ਆ, ਹੁਣ ਤਾਂ ਤੈਨੂੰ ਉਹੀ ਦਿੰਦੀ ਹੈਗੀ। ਲੱਗਿਆ ਵੱਡੇ ਸਿਆਣੇ ਬਣੇ ਆਂਗੇ। ਮੈਂ ਤਾਂ ਉਹੀ ਬੁੱਢੀ ਹੋ ਗਈ, ਇੱਥੇ ਤੱਕ ਤੁਹਾਨੂੰ ਲੈ ਆਈ।
ਤੈਨੂੰ ਮੇਰੇ ਤੇ ਯਕੀਨ ਹੈ?
ਮੈਨੂੰ ਤੇਰੇ ਤੇ ਯਕੀਨ ਆ, ਮੈਂ ਤਾਂ ਹੀ ਕਹਿ ਰਹੀ ਹਾਂ ਨਾ ਤੈਨੂੰ ਵੀ ਪਲੀਜ਼ ਹੁਣ ਮੈਂ ਹਾਂ।
ਚੱਲ ਠੀਕ ਹੈ, ਮੈਂ ਤੈਨੂੰ ਉਹਦੀ ਕਹੂੰ ਦੱਸੂਗਾ ਜਦੋਂ ਲੋੜ ਹੋਊਗੀ। ਮੈਂ ਤੈਨੂੰ ਕਹਿ ਦੂੰਗਾ ਨਾ ਵੀ ਹੁਣ ਤੂੰ ਗੱਲ ਕਰ ਲੈ ਕਰੇ।
ਮੈਨੂੰ ਨਹੀਂ ਪਤਾ, ਮੈਂ ਘਰੇ ਗੱਲ ਕਰਨ ਲੱਗੀ ਆ।
ਉਹ ਗੱਲ ਤਾਂ ਸੁਣ ਲੈ, ਪਾਗਲ ਹੋਈ ਆ ਤੂੰ ਯਾਰ। ਤੂੰ ਮੇਰੀ ਗੱਲ ਸੁਣ, ਠੰਡੇ ਦਿਮਾਗ ਨਾਲ ਸੋਚ। ਹਜੇ ਆਪਾਂ ਇੱਕ ਵਾਰੀ ਜਾਣ ਤਾਂ ਲਈਏ ਇੱਕ ਦੂਜੇ ਨੂੰ ਚੰਗੀ ਤਰ੍ਹਾਂ।
ਹਾਏ ਇੰਨਾ।